ਮੈਂ ਮਹਿਸੂਸ ਕਰਦੀ ਹਾਂ ਵੀ ਅੱਜ ਵੀ ਉਹ ਮੇਰੇ ਨਾਲ ਹੈ। ਜਿਹਨੂੰ ਪਸੰਦ ਕਰਦਾ ਸੀ ਨਾ, ਇਹ ਨਹੀਂ ਕਿ ਉਹਨੂੰ ਸਾਰਿਆਂ ਨੂੰ ਇੰਨਾ ਪਿਆਰ ਕਰਦਾ ਸੀ। ਪਤਾ ਨਹੀਂ ਉਹ ਇੰਨਾ ਪਿਆਰ ਕਿੱਥੋਂ ਲੈ ਕੇ ਆਇਆ ਸੀ, ਭਰਿਆ ਪਿਆ ਸੀ ਪਿਆਰ ਤੇ ਸਤਿਕਾਰ। ਮੈਂ ਜੇ ਮਤਲਬ ਪੰਜ ਗੱਲਾਂ ਕਰਨੀਆਂ ਜਾਂ ਦਸ ਗੱਲਾਂ ਕਰਨੀਆਂ, ਉਹਨੇ ਇੱਕ ਗੱਲ 'ਚ ਹੀ ਜਵਾਬ ਦੇ ਦੇਣਾ। ਜੇ ਪਰਮਾਤਮਾ, ਜੇ ਮੈਂ ਜ਼ਿੰਦਗੀ 'ਚ ਕੋਈ ਚੰਗਾ ਕੰਮ ਕੀਤਾ, ਜੇ ਕਿਤੇ ਮੇਰੀ ਜ਼ਿੰਦਗੀ 'ਚੋਂ ਤੂੰ ਕਿਸੇ ਕੰਮ ਤੋਂ ਖੁਸ਼ ਹੈ, ਤੇ ਬਸ ਮੇਰੀ ਇੱਕ ਅਰਦਾਸ ਮੰਨ ਲਾ ਵੀ ਉਹਨੂੰ ਛੋਟੇ ਪੈਰੀ ਵਾਪਸ ਭੇਜ। ਹੁਣ ਆਸਟ੍ਰੇਲੀਆ, ਨਿਊਜ਼ੀਲੈਂਡ, ਜਿੱਥੇ ਮਰਜ਼ੀ ਚਲੇ ਜਾਓ ਜੀ, ਜਿਹੜਾ ਦੋ ਢਾਈ ਸਾਲ ਦਾ ਬੱਚਾ ਹੈ, ਭਾਵੇਂ ਉਹਨੂੰ ਨਾਂ ਨਹੀਂ ਲੈਣਾ ਆਉਂਦਾ, ਜਦੋਂ ਉਹਨੇ ਸਕਰੀਨ 'ਤੇ ਦੇਖ ਲੈਣਾ ਤੇ ਉਹਦੀ ਬਾਡੀ ਦੇ ਅੰਦਰ ਮੂਵਮੈਂਟ, ਉਹਦਾ ਚਿਹਰਾ ਦੇਖਣ ਵਾਲਾ ਹੁੰਦਾ। ਅੱਠ ਦਸ ਸਾਲ ਦੇ ਬੱਚੇ ਤਾਂ ਚੀਕਾਂ ਮਾਰ ਮਾਰ ਰੋਂਦੇ, ਬਜ਼ੁਰਗ ਰੋਂਦੇ ਆ, ਯੰਗ ਬੱਚਿਆਂ ਰੋਂਦੇ ਆ, ਮਾਵਾਂ ਰੋਂਦੀਆਂ, ਬਾਪ ਆਪਦੀ ਲਾਈਨ ਬਾਰੇ ਗੱਲ ਕਰ ਰਹੇ ਸੀਗੇ ਤੇ ਉਹਨੇ ਮੈਨੂੰ ਬਹੁਤ ਸੋਹਣੀ ਗੱਲ ਕਹੀ। ਕਹਿੰਦੇ ਭੂਆ ਜੀ ਤੁਹਾਡੇ ਲੇਖ ਬਹੁਤ ਸੋਹਣੇ ਨੇ, ਮੈਂ ਤਾਂ ਬਚਪਨ ਤੋਂ ਤੁਹਾਨੂੰ ਲਾਈਵ ਸੁਣਦਾ, ਜਿਹੜੇ ਲੋਕ ਪੰਜਾਬੀ ਨੂੰ ਜਾਣਦੇ ਵੀ ਨਹੀਂ ਉਹ ਵੀ ਸਿੱਧੂ ਮੂਸੇਵਾਲਾ ਕਹਿੰਦੇ ਨੇ। ਤੇ ਜਦੋਂ ਉਹ ਪਰਸਨ, ਮੇਰਾ ਭਤੀਜਾ ਮੈਨੂੰ ਕਹਿੰਦਾ ਵੀ ਭੂਆ ਜੀ ਤੁਹਾਡੇ ਲੇਖ ਬਹੁਤ ਸੋਹਣੇ ਨੇ, ਤੇ ਫਿਰ ਮੈਨੂੰ ਯਕੀਨ ਹੋ ਗਿਆ ਵੀ ਵਾਕਈ ਤੇ ਸ਼ੁਭ ਮੇਰਾ ਭਤੀਜਾ ਹੈ, ਉਹਨੇ ਮੇਰਾ ਨਾਂ ਲਿਆ ਤੇ ਮੇਰੇ ਵਾਕਈ ਲੇਖ ਬਹੁਤ ਸੋਹਣੇ ਨੇ। ਤੇ ਸੰਗੀਤ ਤਾਂ ਇੱਕ ਐਸੀ ਚੀਜ਼ ਹੈ ਤੇ ਇਹ ਤਾਂ ਮੁਰਦਿਆਂ 'ਚ ਜਾਨ ਪਾ ਦਿੰਦਾ ਤੇ ਪੱਥਰਾਂ 'ਚੋਂ ਹੰਝੂ ਵਹਾ ਦਿੰਦਾ। ਤੇ ਮੈਂ ਤਾਂ ਇੱਕ ਇਨਸਾਨ ਹਾਂ ਤੇ ਇਹ ਸੰਗੀਤ ਹੈ, ਇਹ ਜਿਹੜਾ ਗੀਤ ਹੈ ਤੇ ਸਰੋਤਿਆਂ ਦਾ ਪਿਆਰ ਮੈਨੂੰ ਐਨਰਜੀ ਦਿੰਦਾ ਤੇ ਉਹ ਵਾਹਿਗੁਰੂ ਦੀ ਕੋਈ ਕਿਰਪਾ ਹੈ ਜੋ ਮੈਨੂੰ ਬਲ ਬਖਸ਼। ਪੁਲਿਸ ਵੀ ਟੋਲੇ ਹੋਇਆ ਬਟਰ ਤੂਤ ਦੇ ਓਲੇ ਦੀ ਬੰਬੀਹਾ ਬੋਲੇ। ਉਹ ਬਾਰੀਆਂ ਮੈਂ ਇਕੱਲੀ ਨੇ ਨਹੀਂ ਖੋਲ੍ਹੀਆਂ, ਮੇਰੀ ਪੂਰੀ ਫੈਮਿਲੀ ਨੇ ਖੋਲ੍ਹੀਆਂ ਮੇਰੇ ਨਾਲ। ਜਦੋਂ ਮੈਂ ਇਸ ਲਾਈਨ ਦੇ ਅੰਦਰ ਆਈ ਸੀ, ਪੂਰਾ ਸਮਾਜ ਬਹੁਤ ਆਲਾ ਦੁਆਲਾ ਖਿਲਾਫ ਵੀ ਜੱਟਾਂ ਦੀ ਸਰਦਾਰਾਂ ਦੀ ਕੁੜੀ ਹੈ ਨਾ, ਬਹੁਤ ਗਲਤ ਹੋ ਰਿਹਾ, ਬਲਦੇਵ ਬਹੁਤ ਗਲਤ ਫੈਸਲਾ ਲੈ ਰਿਹਾ, ਮੇਰੇ ਮੰਮਾ ਦਾ ਨਾਮ ਨਰਿੰਦਰ ਹੈ, ਨਰਿੰਦਰ ਬਹੁਤ ਗਲਤ ਫੈਸਲਾ ਲੈ ਰਹੀ ਹੈ, ਇਹ ਕੋਈ ਲਾਈਨ ਕੁੜੀਆਂ ਵਾਲੀ ਹੈ, ਹੈ ਨਾ ਸੀ। ਪਰ ਉਦੋਂ ਮੈਂ ਇਕੱਲੀ ਨੇ ਬੂਹੇ ਬਾਰੀਆਂ ਨਹੀਂ ਖੋਲ੍ਹੀਆਂ ਸੀ, ਮੈਂ ਕਿਸਮਤ ਵਾਲੀ ਹਾਂ ਵੀ ਮੇਰੇ ਬ੍ਰਦਰ, ਮੇਰੀ ਸਿਸਟਰ, ਮੇਰੇ ਮੰਮੀ ਪਾਪਾ ਤੇ ਮੈਂ, ਅਸੀਂ ਛੇ ਜਣੇ ਸੀ ਜਿਨ੍ਹਾਂ ਨੇ ਇਹ ਬੂਹੇ ਬਾਰੀਆਂ ਖੋਲ੍ਹੇ ਸੀ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਫਿਲਮ ਬੂਹੇ ਬਾਰੀਆਂ ਦੀ ਪ੍ਰੈਸ ਕਾਨਫਰੰਸ ਤੇ ਮੌਜੂਦ ਆ ਤੇ ਮੇਰੇ ਨਾਮ ਮੇਰੇ ਨਾਲ ਇਸ ਸਮੇਂ ਜਸਵਿੰਦਰ ਬਰਾੜ ਮੈਮ ਤੇ ਧਰਮਿੰਦਰ ਮੈਮ ਮੌਜੂਦ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ।
ਵਧੀਆ ਵਧੀਆ।
ਮੇਰੀ ਬਹੁਤ ਦਿਲੋਂ ਤਮੰਨਾ ਸੀ ਮੈਂ ਤੁਹਾਡੇ ਦੋਨਾਂ ਨਾਲ ਮੁਲਾਕਾਤ ਕਰਾਂ ਤੇ ਅੱਜ ਮੇਰੀ ਵਿਸ਼ ਪੂਰੀ ਹੋ ਗਈ।
Thank you.
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਦੋਨਾਂ ਨੂੰ, ਇੰਨੇ ਸੋਹਣੇ ਕਨਸੈਪਟ ਦਾ ਤੁਸੀਂ ਹਿੱਸਾ ਬਣੇ ਹੋ ਤੇ ਇੰਨਾ ਸੋਹਣਾ ਸਿਨੇਮਾ ਸਾਰਿਆਂ ਨੂੰ ਤੁਸੀਂ ਦੇ ਰਹੇ ਹੋ, ਇੱਕ ਚੰਗਾ ਸੁਨੇਹਾ ਵੀ ਮਿਲੇਗਾ। ਸਭ ਤੋਂ ਪਹਿਲਾਂ ਤਾਂ ਤੁਸੀਂ ਇੰਨੇ ਜਦੋਂ ਚੰਗੇ ਕਨਸੈਪਟ ਦਾ ਪਾਰਟ ਬਣਦੇ ਹੋ, ਹਨਾ, ਇੱਕ ਹਰ ਕਿਸੇ ਦੇ ਮਨ ਦੀ ਇੱਛਾ ਪੂਰੀ ਹੁੰਦੀ ਹੈ, ਥਾਟ ਆਉਂਦਾ ਹੈ, ਤੁਹਾਡੇ ਮਨ ਮਨ ਦੇ ਵਿੱਚੋਂ ਕੀ ਥਾਟ ਆਇਆ?
ਥਾਟ ਤਾਂ ਇਹੀ ਹੈ ਜੀ ਵੀ ਸੋਚ ਵੀ ਸ਼ੁਕਰ ਹੈ ਔਰਤਾਂ ਦੀ ਇਸ ਇੰਡਸਟਰੀ 'ਚ, ਔਰਤਾਂ ਨੂੰ ਲੈ ਕੇ, ਉਹਨਾਂ ਦੀ ਫੀਲਿੰਗਸ ਨੂੰ ਲੈ ਕੇ ਵੀ ਉਹ ਕੁਛ ਕਰਨਾ ਚਾਹੁੰਦੀਆਂ ਨੇ। ਇਸ ਮੁੱਦੇ 'ਤੇ ਫਿਲਮਾਂ ਬਣਨ ਲੱਗੀਆਂ ਤੇ ਸਿਨੇਮਾ ਇਹਨੂੰ ਪਸੰਦ ਕਰਨ ਲੱਗਿਆ, ਲੋਕ ਇਹਨਾਂ ਚੀਜ਼ਾਂ ਨੂੰ ਵੇਟ ਕਰਨ ਲੱਗ ਗਏ। ਪਹਿਲਾਂ ਸਿਰਫ ਕੀ ਹੁੰਦਾ ਸੀ, ਮਾਰ ਦਾਂਗੇ, ਵੱਢ ਦਾਂਗੇ, ਹੈ ਨਾ, ਇਹ ਕਰ ਦਾਂਗੇ, ਉਹ ਕਰ ਦਾਂਗੇ, ਇੱਕ ਪੋਜ਼ੀਟਿਵ ਇੱਕ ਨੈਗੇਟਿਵ, ਇੱਕ ਪੋਜ਼ੀਟਿਵ, ਬਸ ਐਂਡ 'ਤੇ ਨੈਗੇਟਿਵ ਦੀ ਹਾਰ ਹੁੰਦੀ ਸੀ। ਇਹਨਾਂ ਚੀਜ਼ਾਂ ਤੋਂ ਉੱਠ ਕੇ ਹੁਣ ਅੱਛੀਆਂ ਫਿਲਮਾਂ ਬਣ ਰਹੀਆਂ। ਮੇਰੀ ਸੋਚ ਮੁਤਾਬਕ ਤਾਂ ਇਹ ਸਭ ਤੋਂ ਵਧੀਆ ਗੱਲ ਹੋ ਰਹੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਮੈਮ, ਇੰਨੇ ਸੋਹਣੇ ਕਨਸੈਪਟ ਦਾ ਹਿੱਸਾ ਬਣੇ ਹੋ?
ਹਾਂਜੀ, ਹਾਂ, ਬਹੁਤ ਮੈਂ ਆਪ ਦੇ ਆਪ ਨੂੰ ਲੱਕੀ ਸਮਝਦੀ ਹਾਂ ਵੀ ਮੈਂ ਬਹੁਤ ਵਧੀਆ ਉਹ ਲੈ ਕੇ ਆ ਰਹੀ ਹਾਂ। ਬਹੁਤ ਵਧੀਆ ਫਿਲਮ ਹੈ, ਬਹੁਤ ਵਧੀਆ ਸਟੋਰੀ ਹੈ, ਇੱਕ ਵੱਖਰੀ ਹੈ ਅਤੇ ਦੂਜੇ ਤਾਂ ਆਮ ਆਪਾਂ ਕਰਦੇ ਹੀ ਰਹਿੰਦੇ ਹਾਂ, ਦੇਖ ਲਓ ਹੈਂ, ਅਤੇ ਵੀ ਇਹ ਸਾਡੇ ਪੂਰੇ ਸਮਾਜ ਨੂੰ ਵਧੀਆ ਲੱਗੂਗੀ, ਵੀ ਸਾਰੇ ਦੇ ਦਿਲਾਂ ਨਾਲ ਜੁੜੀ ਹੋਈ ਹੈ ਕਹਾਣੀ।
ਤੇ ਮੇਰੇ ਲਈ ਸਭ ਤੋਂ ਵੱਡੀ ਇਹ ਗੱਲ ਹੈ ਵੀ ਮੈਂ ਦਿੱਗਜ ਕਲਾਕਾਰਾਂ ਨਾਲ ਐਂਟਰੀ ਹੋਈ ਤਾਂ ਇਸ ਇੰਡਸਟਰੀ ਦੀ ਪੂਰੀ ਕਰੀਮ ਨਾਲ ਮਤਲਬ ਮੈਨੂੰ ਪਰਮਾਤਮਾ ਨੇ ਮੌਕਾ ਦਿੱਤਾ। ਮੇਰੇ ਲਈ ਇਹ ਬਹੁਤ ਬਹੁਤ ਵੱਡੀ ਗੱਲ।
ਜੀ, ਹਨਾ, ਤੇ ਅੱਗੇ ਜਿਹੜੀ ਫੀਮੇਲ ਐਕਟਰੈਸ ਹੁੰਦੀ ਸੀ, ਜਿੱਦਾਂ ਨੀਰੂ ਮੈਮ ਨੇ ਵੀ ਸਟੇਜ 'ਤੇ ਕਿਹਾ, ਸਾਰੇ ਗੱਲ ਕਰ ਰਹੇ ਸੀ ਜਦੋਂ ਪ੍ਰੈਸ ਕਾਨਫਰੰਸ ਦੌਰਾਨ ਕਿ ਇੱਕ ਸੋਹਣੇ ਕੱਪੜੇ ਪਾ ਕੇ ਇੱਕ ਮਾਡਲ ਦੀ ਤਰ੍ਹਾਂ ਪੇਸ਼ ਕੀਤਾ ਜਾਂਦਾ ਸੀ, ਹਨਾ, ਲੇਕਿਨ ਹੁਣ ਐਕਚੁਅਲ ਦੇ ਵਿੱਚ ਉਹਨਾਂ ਦੇ ਟੈਲੈਂਟ ਨੂੰ ਰਿਪਰੈਜ਼ੈਂਟ ਕੀਤਾ ਜਾ ਰਿਹਾ। ਸਾਰੇ ਆਪਣੇ ਜੋ ਅੰਦਰ ਕਲਾ ਹੈ, ਜੋ ਲੋਕੀ ਜਿਸ ਚੀਜ਼ ਦੇ ਨਾਲ ਕਨੈਕਟ ਕਰ ਪਾਉਣ, ਉਹ ਸਾਰਾ ਇਹਦੇ ਵਿੱਚ ਨਜ਼ਰ ਆਏ।
ਬਿਲਕੁਲ ਜੀ ਬਿਲਕੁਲ, ਕਿਉਂਕਿ ਟੈਲੈਂਟ ਤਾਂ ਹਰ ਕਲਾਕਾਰ ਦੇ ਅੰਦਰ ਹੈ, ਹੈ ਨਾ, ਤੇ ਪਰ ਕੋਈ ਰਿਸਕ ਨਹੀਂ ਲੈਣਾ ਚਾਹੁੰਦਾ, ਤੇ ਜਿਹਨੇ ਰਿਸਕ ਲੈ ਲਿਆ ਇਹ
ਜੀ, ਤੁਹਾਡੇ ਅਗਰ ਉੱਦਾਂ ਗੱਲ ਕੀਤੀ ਜਾਏ, ਗੀਤਾਂ ਦੀ ਗੱਲ ਕੀਤੀ ਜਾਏ, ਤੁਹਾਡੀ ਜਰਨੀ ਬਹੁਤ ਜ਼ਿਆਦਾ ਇੰਟਰਸਟਿੰਗ ਰਹੀ ਹੈ, ਸਾਰੇ ਇੰਨਾ ਜ਼ਿਆਦਾ ਪਿਆਰ ਕਰਦੇ, ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਹਾਂ ਨਾ, ਮਤਲਬ ਹਰ ਵਾਰੀ ਜਦੋਂ ਵੀ ਤੁਹਾਡਾ ਗੀਤ ਆਉਂਦਾ, ਤੁਹਾਡਾ ਕੋਈ ਲਾਈਵ ਸ਼ੋਅ ਆਉਂਦਾ ਹੈ ਨਾ, ਅਸੀਂ ਕੰਮ ਕਰਦੇ ਹਾਂ, ਸੁਣਦੇ ਹਾਂ, ਤੇ ਉਹ ਜਿਹੜਾ ਇੱਕ ਜਨੂੰਨ ਹੈ ਨਾ, ਉਹ ਹਰ ਵਾਰ ਤੁਹਾਡੇ ਅੰਦਰ ਦੇਖਣ ਨੂੰ ਮਿਲਦਾ। ਉਹ ਕਿੱਥੋਂ ਤੁਹਾਡੇ ਅੰਦਰ ਉਹ ਜਿਹੜੀ ਐਨਰਜੀ ਉਹ ਕਿੱਥੋਂ ਆਉਂਦੀ ਹੈ?
ਦੇਖੋ, ਇਹ ਮੇਰੀ ਜੌਬ ਹੈ, ਇਹ ਮੇਰਾ ਕੰਮ ਹੈ, ਇਹਦੇ ਨਾਲ ਵਫਾ ਕਰਨਾ ਮੇਰਾ ਫਰਜ਼ ਬਣਦਾ। ਜੇ ਮੈਂ ਆਪਣੀ ਜੌਬ ਨਾਲ ਵਫਾ ਨਾ ਕਰਾਂਗੀ, ਇਹ ਸੰਗੀਤ ਤਾਂ ਇੱਕ ਐਸੀ ਚੀਜ਼ ਹੈ ਤੇ ਇਹ ਤਾਂ ਮੁਰਦਿਆਂ 'ਚ ਜਾਨ ਪਾ ਦਿੰਦਾ ਤੇ ਪੱਥਰਾਂ 'ਚੋਂ ਹੰਝੂ ਵਹਾ ਦਿੰਦਾ, ਤੇ ਮੈਂ ਤਾਂ ਇੱਕ ਇਨਸਾਨ ਹਾਂ, ਤੇ ਇਹ ਸੰਗੀਤ ਹੈ, ਇਹ ਜਿਹੜਾ ਗੀਤ ਹੈ ਤੇ ਸਰੋਤਿਆਂ ਦਾ ਪਿਆਰ ਮੈਨੂੰ ਐਨਰਜੀ ਦਿੰਦਾ, ਤੇ ਉਹ ਵਾਹਿਗੁਰੂ ਦੀ ਕੋਈ ਕਿਰਪਾ ਹੈ ਜੋ ਮੈਨੂੰ ਬਲ ਬਖਸ਼। ਇਹ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਕੇ ਫਿਰ ਜਸਵਿੰਦਰ ਬਰਾੜ ਦੇ ਨਾਲ ਖੜਦੀਆਂ ਨੇ, ਫਿਰ ਉਹ ਸਟੇਜ 'ਤੇ ਜਾ ਕੇ ਕੰਮ ਕਰਦੀ।
ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਨਾ ਇੱਕ ਐਸਾ ਮੂਮੈਂਟ ਹੁੰਦਾ ਜਦੋਂ ਆਪਣੇ ਜ਼ਿੰਦਗੀ ਦੇ ਬੂਹੇ ਬਾਰੀਆਂ ਖੋਲ੍ਹਦਾ, ਆਪਣੇ ਡਿਸੀਜਨ ਆਪ ਲੈਂਦਾ ਕਿ ਮੈਂ ਇਸ ਸਹੀ ਨੂੰ ਸਹੀ ਕਹਿਣਾ, ਗਲਤ ਨੂੰ ਗਲਤ ਕਹਿਣਾ ਹੈ ਨਾ। ਤੁਹਾਡੀ ਲਾਈਫ ਦਾ ਉਹ ਮੂਮੈਂਟ ਕਿਹੜਾ ਸੀਗਾ ਕਿ ਤੁਸੀਂ ਬੂਹੇ ਬਾਰੀਆਂ ਖੋਲ੍ਹੇ ਆਪਣੀ ਜ਼ਿੰਦਗੀ ਦੇ?
ਇਹ ਉਹ ਬੂਹੇ ਬਾਰੀਆਂ ਮੈਂ ਇਕੱਲੀ ਨੇ ਨਹੀਂ ਖੋਲ੍ਹੀਆਂ, ਮੇਰੀ ਪੂਰੀ ਫੈਮਿਲੀ ਨੇ ਖੋਲ੍ਹੀਆਂ ਮੇਰੇ ਨਾਲ। ਜਦੋਂ ਮੈਂ ਇਸ ਲਾਈਨ ਦੇ ਅੰਦਰ ਆਈ ਸੀ, ਪੂਰਾ ਸਮਾਜ ਬਹੁਤ ਆਲਾ ਦੁਆਲਾ ਖਿਲਾਫ ਸੀ ਵੀ ਜੱਟਾਂ ਦੀ ਸਰਦਾਰਾਂ ਦੀ ਕੁੜੀ ਹੈ ਨਾ, ਬਹੁਤ ਗਲਤ ਹੋ ਰਿਹਾ, ਬਲਦੇਵ ਬਹੁਤ ਗਲਤ ਫੈਸਲਾ ਲੈ ਰਿਹਾ, ਮੇਰੇ ਮੰਮਾ ਦਾ ਨਾਂ ਨਰਿੰਦਰ ਹੈ, ਨਰਿੰਦਰ ਬਹੁਤ ਗਲਤ ਫੈਸਲਾ ਲੈ ਰਹੀ ਹੈ, ਇਹ ਕੋਈ ਲਾਈਨ ਕੁੜੀਆਂ ਵਾਲੀ ਹੈ ਨਾ ਸੀ। ਪਰ ਉਦੋਂ ਮੈਂ ਇਕੱਲੀ ਨੇ ਬੂਹੇ ਬਾਰੀਆਂ ਨਹੀਂ ਖੋਲ੍ਹੀਆਂ ਸੀ, ਮੈਂ ਕਿਸਮਤ ਵਾਲੀ ਹਾਂ ਵੀ ਮੇਰੇ ਬ੍ਰਦਰ, ਮੇਰੀ ਸਿਸਟਰ, ਮੇਰੇ ਮੰਮੀ ਪਾਪਾ ਅਤੇ ਮੈਂ, ਅਸੀਂ ਛੇ ਜਣੇ ਸੀ ਜਿਨ੍ਹਾਂ ਨੇ ਇਹ ਬੂਹੇ ਬਾਰੀਆਂ ਖੋਲ੍ਹੇ ਸੀ।
ਤੇ ਮੈਮ, ਤੁਹਾਡੀ ਲਾਈਫ ਦਾ ਕਿਹੜਾ ਮੂਮੈਂਟ ਸੀ?
ਮੈਂ ਵੇਖੋ, ਜਿਸ ਜ਼ਮਾਨੇ 'ਚ ਮੈਂ ਪੈਦਾ ਹੋਈ ਹਾਂ, ਨਹੀਂ ਜਾਣ ਦਿੰਦੇ ਸੀ ਉਸ ਜ਼ਮਾਨੇ 'ਚ ਕੁੜੀਆਂ ਨੂੰ, ਠੀਕ ਹੈ ਨਾ। ਮੈਂ ਵਿਆਹ ਹੋਇਆ, ਵਿਆਹ ਤੋਂ ਬਾਅਦ ਮੈਂ ਦੋ ਬੱਚੇ ਵੀ ਹੋ ਗਏ ਸੀ ਮੇਰੇ, ਅਤੇ ਪਰ ਮੇਰੇ ਐਂ ਰਹਿੰਦਾ ਹੁੰਦਾ, ਉਦੋਂ ਇਨਕਲਾਬੀ ਕਾਮਰੇਡ ਡਰਾਮੇ ਹੁੰਦੇ, ਮੈਂ ਉਹਨਾਂ ਨੂੰ ਦੇਖ ਦੇਖ ਸਟੇਜ 'ਤੇ ਐਂ ਲੱਗਦਾ ਵੀ ਮੈਂ ਵੀ ਕਰ ਇਹ ਚੀਜ਼ ਹੈ ਨਾ। ਅਤੇ ਵਿਆਹ ਤੋਂ ਬਾਅਦ ਫਿਰ ਅਸੀਂ ਸਾਡੇ ਮਾਨਸਾ ਔਲਖ ਸਾਹਿਬ ਨੇ ਬਹੁਤ ਵੱਡਾ ਨਾਮ ਹੈ ਬਹੁਤ ਉਹਨਾਂ, ਫਿਰ ਉਹਨਾਂ ਨਾਲ ਜੁੜੇ। ਉਹ ਜਦੋਂ ਮੈਂ ਗਈ, ਪੁੱਛਿਆ ਵੀ ਮੈਂ ਵੀ ਕਰਨਾ ਚਾਹੁੰਦੀ ਹਾਂ ਥੀਏਟਰ, ਤਾਂ ਮੋੜ ਕੇ ਮੈਨੂੰ ਕਹਿੰਦੇ, ਭਾਈ ਗੁੱਡੀਏ, ਤੇਰੇ ਸਹੁਰੇ ਲੜਨਗੇ ਤੇਰੇ ਨਾਲ, ਤੂੰ ਕਿਹੜੇ ਕੰਮਾਂ 'ਚ ਪੈ ਰਹੀ ਹੈ, ਇਹ ਤਾਂ ਕੰਜਰ ਕਿੱਤਾ ਜਿਹੜੇ ਕੰਮਾਂ 'ਚ ਤੂੰ ਪੈ ਰਹੀ। ਮੈਂ ਕੋਈ ਨਾ ਜੀ, ਜਦੋਂ ਮੇਰਾ ਦਿਲ ਕਰਦਾ। ਅਤੇ ਮੇਰੇ ਹਸਬੈਂਡ ਨੇ ਮੇਰਾ ਸਾਥ ਦਿੱਤਾ, ਫਿਰ ਅਸੀਂ ਦੋਨੇ ਜਣੇ ਉੱਥੇ ਗਏ। ਉੱਥੋਂ ਆ ਕੇ ਅਸੀਂ ਦੇਖੋ ਬਹੁਤ ਜ਼ਿੰਦਗੀ 'ਚ ਆਪਾਂ ਨੂੰ ਸੰਘਰਸ਼ ਤਾਂ ਕਰਨਾ ਪੈਂਦਾ ਹੀ ਹੈ। ਉੱਥੋਂ ਪਿੰਡ ਸੀ ਪਹਿਲਾਂ, ਅਸੀਂ ਪਿੰਡੋਂ ਫਿਰ ਅਸੀਂ ਸ਼ਹਿਰ 'ਚ ਆਏ ਮਾਨਸਾ 'ਚ, ਫਿਰ ਉੱਥੋਂ ਜਾਂਦੇ ਰਿਹਰਸਲਾਂ ਕਰਨ, ਬੱਚੇ ਵੀ ਪਾਲੇ, ਰਿਹਰਸਲਾਂ ਵੀ ਕੀਤੀਆਂ, ਬਾਰਾਂ ਬਾਰਾਂ ਇੱਕ ਇੱਕ ਵੱਜ ਜਾਂਦਾ ਰਿਹਰਸਲਾਂ 'ਤੇ। ਅਤੇ ਜੇ ਕੋਈ ਆ ਜਾਂਦਾ ਰਿਸ਼ਤੇਦਾਰ, ਚੰਗਾ ਕੰਜਰ ਕਿੱਤਾ ਫੜਿਆ ਇਹਨਾਂ ਨੇ, ਅੱਧੀ ਅੱਧੀ ਰਾਤ ਘਰੇ ਨਹੀਂ ਵੜਦੇ। ਅਤੇ ਇਸ ਕਰਕੇ
ਮਾਨਸਾ ਦਾ ਜ਼ਿਕਰ ਹੋਇਆ ਤੇ ਹੈ ਨਾ ਸਿੱਧੂ ਦਾ ਨਾਮ ਤਾਂ ਜ਼ਰੂਰ ਯਾਦ ਹੈ ਮਤਲਬ।
ਹਾਂ, ਪਹਿਲਾਂ ਮੈਨੂੰ ਦਿੱਤਾ ਉਹਨਾਂ ਨੂੰ ਵੀ ਮੌਕਾ ਮੂਸਾ ਜੱਟ ਸੀ ਪਹਿਲਾਂ ਮੈਨੂੰ, ਹੈ ਮੂਸਾ ਜੱਟ।
ਜੀ।
ਪਹਿਲਾਂ ਮੈਨੂੰ ਐਂ ਲੱਗਦਾ ਵੀ ਜਦੋਂ ਸਾਡੇ ਬੱਚੇ ਬਾਹਲਾ ਪਿਆਰ ਕਰਦੇ ਸੀ ਉਹਨਾਂ ਨੂੰ, ਮੈਨੂੰ ਐਂ ਲੱਗਦਾ ਵੀ ਜਦੋਂ ਦੀ ਇਹਨਾਂ 'ਚ ਵੀ ਥੋੜ੍ਹਾ ਜਿਹਾ ਉਹ ਹੈ, ਹੈ ਨਾ, ਪਰ ਨਹੀਂ, ਜਦੋਂ ਮੈਨੂੰ ਮਿਲੇ ਉਹ ਵੀ ਮੈਂ ਆਪਦੀ ਉਹ 'ਚ ਖੜ੍ਹੀ ਹਾਂ ਡਰੈਸ 'ਚ, ਉਹਨਾਂ ਨਾਲ ਜਦੋਂ ਸੀਨ ਕੀਤਾ, ਜਦੋਂ ਆਏ ਉਹ ਦੂਰੋਂ ਆਏ ਅਤੇ ਉਹਨਾਂ ਨੇ ਇੰਨਾ ਮਿਲਿਆ ਮੈਨੂੰ, ਇੰਨਾ ਪਿਆਰ ਦਿੱਤਾ। ਬਾਅਦ 'ਚ ਵੋਟਾਂ 'ਚ ਖੜ੍ਹੇ ਹੋਏ, ਘਰੇ ਵੀ ਆਏ, ਲੱਡੂਆਂ ਨਾਲ ਵੀ ਅਸੀਂ ਤੋਲੇ, ਬਹੁਤ ਉਹਨਾਂ ਦੀ ਉਹ ਕੀਤੀ। ਅਤੇ
ਜੀ ਮੈਡਮ, ਤੁਹਾਡੀਆਂ ਤਾਂ ਬਹੁਤ ਜ਼ਿਆਦਾ ਯਾਦਾਂ ਉਹਨਾਂ ਨਾਲ ਜੁੜੀਆਂ ਹੋਈਆਂ ਹੈ ਨਾ, ਜਦ ਵੀ ਉਹਨਾਂ ਦਾ ਜ਼ਿਕਰ ਹੁੰਦਾ ਤੁਸੀਂ ਭਾਵੁਕ ਵੀ ਹੁੰਦੇ ਹੋ। ਕੋਈ ਯਾਦ ਜਿਹੜੀ ਹੁਣ ਤੁਹਾਨੂੰ ਆ ਰਹੀ ਹੈ, ਪਹਿਲੀ ਵਾਰੀ ਕੀ ਤੁਸੀਂ ਉਹਨਾਂ ਨਾਲ ਗੱਲ ਕੀਤੀ ਹੈ, ਆਖਰੀ ਵਾਰੀ ਕੀ ਗੱਲ ਹੋਈ ਸੀ ਉਹਨਾਂ ਦੇ ਨਾਲ?
ਨਹੀਂ, ਮੈਂ ਹਮੇਸ਼ਾ ਕਹਿੰਦੇ ਵੀ ਉਹ ਥੋੜ੍ਹਾ ਘੱਟ ਬੋਲਦਾ ਸੀ, ਮੈਂ ਜੇ ਮਤਲਬ ਪੰਜ ਗੱਲਾਂ ਕਰਨੀਆਂ ਜਾਂ ਦਸ ਗੱਲਾਂ ਕਰਨੀਆਂ, ਉਹਨੇ ਇੱਕ ਗੱਲ 'ਚ ਹੀ ਜਵਾਬ ਦੇ ਦੇਣਾ। ਮੈਂ ਹਮੇਸ਼ਾ ਉਹਨਾਂ ਦੇ ਕਦੇ ਉੱਥੇ ਮੈਂ ਕਹਿ ਦੇਣਾ, ਇੱਕ ਵਾਰੀ ਮੈਂ ਗਈ ਘਰੇ ਤੇ ਮੈਂ ਆਪਦੀ ਲਾਈਨ ਬਾਰੇ ਗੱਲ ਕਰ ਰਹੀ ਸੀ ਤੇ ਉਹਨੇ ਮੈਨੂੰ ਬਹੁਤ ਸੋਹਣੀ ਗੱਲ ਕਹੀ, ਕਹਿੰਦੇ ਭੂਆ ਜੀ ਤੁਹਾਡੇ ਲੇਖ ਬਹੁਤ ਸੋਹਣੇ ਨੇ, ਮੈਂ ਤਾਂ ਬਚਪਨ ਤੋਂ ਤੁਹਾਨੂੰ ਲਾਈਵ ਸੁਣਦਾ। ਮੈਨੂੰ ਐਂ ਲੱਗਿਆ ਵੀ ਇੱਕ ਧਰੂੰ ਤਾਰਾ ਜਿਹੜੀ ਮਤਲਬ ਜਿਹੜੇ ਲੋਕ ਪੰਜਾਬੀ ਨੂੰ ਜਾਣਦੇ ਵੀ ਨਹੀਂ, ਉਹ ਵੀ ਸਿੱਧੂ ਮੂਸੇਵਾਲਾ ਕਹਿੰਦੇ ਨੇ। ਤੇ ਜਦੋਂ ਉਹ ਪਰਸਨ ਮੇਰਾ ਭਤੀਜਾ ਮੈਨੂੰ ਕਹਿੰਦਾ ਵੀ ਭੂਆ ਜੀ ਤੁਹਾਡੇ ਲੇਖ ਬਹੁਤ ਸੋਹਣੇ ਨੇ, ਤੇ ਫਿਰ ਮੈਨੂੰ ਯਕੀਨ ਹੋ ਗਿਆ ਵੀ ਵਾਕਈ ਤੇ ਸ਼ੁਭ ਮੇਰਾ ਭਤੀਜਾ ਹੈ, ਉਹਨੇ ਮੇਰਾ ਨਾਂ ਲਿਆ ਤੇ ਮੇਰੇ ਵਾਕਈ ਲੇਖ ਬਹੁਤ ਸੋਹਣੇ ਨੇ। ਪਰ ਹੁਣ ਮੈਂ ਇਹ ਲੇਖਾਂ ਨਾਲ ਬਹੁਤ ਲੜ ਕੇ ਤੇ ਮੈਂ ਇਹ ਕਹਿੰਦੀ ਹਾਂ ਵੀ ਜੇ ਪਰਮਾਤਮਾ ਜੇ ਮੈਂ ਜ਼ਿੰਦਗੀ 'ਚ ਕੋਈ ਚੰਗਾ ਕੰਮ ਕੀਤਾ, ਜੇ ਕਿਤੇ ਮੇਰੀ ਜ਼ਿੰਦਗੀ 'ਚੋਂ ਤੂੰ ਕਿਸੇ ਕੰਮ ਤੋਂ ਖੁਸ਼ ਹੈ ਤੇ ਬਸ ਮੇਰੀ ਇੱਕ ਅਰਦਾਸ ਮੰਨ ਲਾ ਕਿ ਉਹਨੂੰ ਛੋਟੇ ਪੈਰੀ ਵਾਪਸ ਭੇਜ। ਕੁਛ ਵੀ ਹੋ ਸਕਦਾ ਜੇ ਤੂੰ ਚਾਹਵੇਂ ਤਾਂ, ਕੁਛ ਵੀ ਬਸ।
ਮਤਲਬ ਉਹਨਾਂ ਦਾ ਨਾਮ ਕਿਤੇ ਵੀ ਆਉਂਦਾ, ਤੁਸੀਂ ਹੁਣ ਵੀ ਭਾਵੁਕ ਹੋ ਰਹੇ ਹੋ ਨਾ, ਹਰ ਕੋਈ ਉਹਨਾਂ ਦਾ ਨਾਮ ਸੁਣਦੇ ਹੀ ਨਾ ਬਹੁਤ ਜ਼ਿਆਦਾ ਇਮੋਸ਼ਨਲ ਹੋ ਗਿਆ।
ਹੁਣ ਆਸਟ੍ਰੇਲੀਆ, ਨਿਊਜ਼ੀਲੈਂਡ, ਜਿੱਥੇ ਮਰਜ਼ੀ ਚਲੇ ਜਾਓ ਜੀ, ਜਿਹੜਾ ਦੋ ਢਾਈ ਸਾਲ ਦਾ ਬੱਚਾ ਉਹ ਭਾਵੇਂ ਉਹਨੂੰ ਨਾਂ ਨਹੀਂ ਲੈਣਾ ਆਉਂਦਾ, ਜਦੋਂ ਉਹਨੇ ਸਕਰੀਨ 'ਤੇ ਦੇਖ ਲੈਣਾ ਤੇ ਉਹਦੀ ਬਾਡੀ ਦੇ ਅੰਦਰ ਮੂਵਮੈਂਟ, ਉਹਦਾ ਚਿਹਰਾ ਦੇਖਣ ਵਾਲਾ ਹੁੰਦਾ। ਅੱਠ ਦਸ ਸਾਲ ਦੇ ਬੱਚੇ ਤਾਂ ਚੀਕਾਂ ਮਾਰ ਮਾਰ ਰੋਂਦੇ, ਬਜ਼ੁਰਗ ਰੋਂਦੇ ਆ, ਯੰਗ ਬੱਚਿਆਂ ਰੋਂਦੀਆਂ, ਮਾਵਾਂ ਰੋਂਦੀਆਂ, ਬਾਪ ਰੋਂਦੇ।
ਬਾਕੀ ਸਿਰੇ ਸਾਡੇ ਮਾਨਸਾ ਨੂੰ ਨਹੀਂ ਇੰਨਾ ਕੋਈ ਜਾਣਦਾ ਸੀ, ਉਹਨਾਂ ਦੇ ਨਾਂ ਤੋਂ ਹੀ ਜਾਣਦੇ ਨੇ।
ਹਾਂ,
ਜੇ ਹੁਣ ਬਾਹਰ ਕਿਤੇ ਸ਼ੂਟ ਕਰਨ ਤੱਕ ਮੂਸੇ ਦਾ ਨਾਂ, ਤੇ ਜੇ ਕਿਤੇ ਬਾਹਰ ਜਾਂਦੇ ਹਾਂ, ਅਗਲਾ ਪੁੱਛ ਲੈਂਦਾ ਵੀ ਕਿੱਥੋਂ ਆਏ ਮੈਡਮ, ਜੇ ਕਹਿੰਦੀ ਮਾਨਸਾ, ਉਹ ਮੂਸੇ ਕੋਲੇ ਜਿਹੜੀ ਮਾਨਸਾ ਕਿੰਨੀ ਕੁ ਦੂਰ ਹੈ?
ਰਹਿੰਦੇ ਦੁਨੀਆ ਤੱਕ ਮੂਸੇ ਦਾ ਨਾਂ, ਦੁਨੀਆ ਤੱਕ।
ਮੈਂ ਕਹਿੰਦੇ ਨੇ ਕੋਈ ਦੂਰ ਨਹੀਂ, ਸਾਡੇ ਨਾਲ ਹੀ ਹੈ ਭਾਈ ਪਿੰਡ ਉਹ ਵੀ।
ਬਿਲਕੁਲ, ਮਤਲਬ ਉਹ ਜਿਹੜਾ ਅਹਿਸਾਸ
ਹਾਂ, ਵੀ ਸਾਡੀ ਮਾਨਸਾ ਨੂੰ ਉਹਨਾਂ ਨੇ ਜਾਣਨ ਲਾਤਾ, ਮਾਨਸਾ ਵੀ ਕੋਈ ਜ਼ਿਲ੍ਹਾ ਹੈ, ਮਾਨਸਾ ਵੀ ਕੋਈ ਸ਼ਹਿਰ ਹੈ।
ਦਾ ਗਾਣਾ
ਜਦ ਵੀ ਬੋਲੇ ਜਨਤਾ ਮੂੰਹ ਨੂੰ ਲਾ ਲੈਂਦੀ ਆ ਤਾਲੇ ਨੀ, ਚਾਲ ਤੇ ਤੂੰ ਵਰਗੀ ਕੁੜਤੇ ਦੀ ਜਾਂ ਕੋਟ ਦੀਵਾਰ ਦੀ, ਕਿਤੇ ਹੱਡ ਵੈਰੀ ਦੇ ਪੋਲੇ, ਅੱਧੀ ਰਾਤ ਪੁਲਿਸ ਵੀ ਟੋਲੇ, ਹੋਇਆ ਮਰਡਰ ਤੂਤ ਦੇ ਓਲੇ ਨੀ ਬੰਬੀਹਾ ਬੋਲੇ ਬੋਲੇ ਨੀ ਬੰਬੀਹਾ ਬੋਲੇ।
ਬਹੁਤ ਸੋਹਣਾ ਗਾਇਆ, ਬਹੁਤ ਸੋਹਣਾ ਗਾਇਆ। ਆਮ ਸ਼ੋਰ ਅਗਰ ਅੱਜ ਹੁੰਦੇ ਤੁਹਾਨੂੰ ਜ਼ਰੂਰ ਸਪੋਰਟ ਕਰਦੇ, ਤੁਹਾਡੇ ਨਾਲ ਆਉਂਦੇ, ਹੈ ਨਾ?
ਮੈਂ ਕਹਿੰਦੀ ਜੀ ਸਪੋਰਟ ਕੀ, ਉਹਨੇ ਜਾਨ ਲਾ ਦੇਣੀ ਸੀ।
ਪਰ ਮੈਂ ਮਹਿਸੂਸ ਕਰਦੀ ਹਾਂ ਵੀ ਅੱਜ ਵੀ ਉਹ ਮੇਰੇ ਨਾਲ ਹੈ।
ਅੱਜ ਅਸੀਂ ਵੀ ਚਾਹੁੰਦੇ ਹਾਂ ਨਾ ਉਹਨਾਂ ਦਾ ਸੋਸ਼ਲ ਮੀਡੀਆ ਦੇਖਿਆ, ਕੋਈ ਗਾਣੇ ਸੁਣੇ, ਤੁਹਾਡੇ ਨਾਲ ਉਹਨਾਂ ਦੀ ਬਹੁਤ ਤਸਵੀਰਾਂ ਹੈ ਨਾ, ਗੀਤ ਆਉਂਦੇ ਆ, ਸੁਣਦੇ ਆ, ਉਹ ਤਾਜ਼ਗੀ ਨਾ।
ਉਹ ਸਾਰੇ ਕਲਾਕਾਰਾਂ ਨੂੰ ਇੰਨਾ ਜਿਹਨੂੰ ਪਸੰਦ ਕਰਦਾ ਸੀ ਨਾ, ਇਹ ਨਹੀਂ ਕਿ ਉਹ ਤਾਂ ਸਾਰਿਆਂ ਨੂੰ ਇੰਨਾ ਪਿਆਰ ਕਰਦਾ ਸੀ। ਪਤਾ ਨਹੀਂ ਉਹ ਇੰਨਾ ਪਿਆਰ ਕਿੱਥੋਂ ਲੈ ਕੇ ਆਇਆ ਸੀ, ਕਿੰਨਾ ਕੁ ਮਹਾਰਾਜ ਨੇ, ਪਤਾ ਨਹੀਂ ਥੋੜ੍ਹੀ ਟਾਈਮ ਸੀ, ਭਰਿਆ ਪਿਆ ਸੀ ਪਿਆਰ ਤੇ ਸਤਿਕਾਰ।
ਤੇ ਅਗਰ ਅਸੀਂ ਦੁਬਾਰਾ ਆਪਣੀ ਹੈ ਨਾ ਫਿਲਮ ਦੀ ਗੱਲ ਕਰੀਏ, ਉਹ ਉਹਨਾਂ ਦੀ ਤਾਂ ਗੱਲਾਂ ਨਾ ਕਦੀ ਨਹੀਂ ਮੁੱਕਣੀਆਂ, ਆਪਾਂ ਚਾਹੇ ਮਰਜ਼ੀ ਕਰੀ ਜਾਈਏ।
ਹਾਂ,
ਅਗਰ ਮੂਵੀ ਦੀ ਗੱਲ ਕਰੀਏ ਤੇ ਲਾਸਟ ਦੇ ਵਿੱਚ ਆਡੀਅੰਸ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਫਿਲਮ ਨੂੰ ਲੈ ਕੇ?
ਮੈਂ ਜੀ ਬਸ ਇਹੀ ਕਹਿਣਾ ਚਾਹੁੰਦੀ ਹਾਂ ਵੀ ਪੰਦਰਾਂ ਸਤੰਬਰ ਨੂੰ ਬੂਹੇ ਬਾਰੀਆਂ ਰਿਲੀਜ਼ ਹੋ ਰਹੀ ਹੈ ਤੇ ਉਹ ਤੁਸੀਂ ਜ਼ਰੂਰ ਵੇਖਣੀ ਹੈ। ਤੇ ਮੈਂ ਹਰ ਉਸ ਲੇਡੀਜ਼ ਨੂੰ ਬਚਪਨ ਤੋਂ ਲਾ ਲਓ ਵੀ ਦਸ ਪੰਦਰਾਂ ਸਾਲ ਤੋਂ ਔਰਤ ਦਾ, ਕੁੜੀਆਂ ਦਾ ਸੰਘਰਸ਼ ਸ਼ੁਰੂ ਹੋ ਜਾਂਦਾ, ਅੱਸੀ ਪਚਾਸੀ ਸਾਲ ਤੱਕ ਇਹ ਸੰਘਰਸ਼ ਹੈ ਜਿਹੜਾ ਜਦ ਤੱਕ ਉਹ ਜ਼ਿੰਦਗੀ ਹੰਢਾਉਂਦੀ ਉਹ ਸੰਘਰਸ਼ ਚੱਲਦਾ। ਤੇ ਜਿਹੜਾ ਵੀ ਤੁਹਾਡੇ 'ਚ ਹੁਨਰ ਹੈ, ਜੋ ਤੁਸੀਂ ਕਹਿਣਾ ਚਾਹੁੰਦੇ ਹੋ, ਜੋ ਤੁਸੀਂ ਕਰਨਾ ਚਾਹੁੰਦੇ ਹੋ, ਤੇ ਪਿਆਰ ਨਾਲ ਕੋਸ਼ਿਸ਼ ਕਰੋ। ਪਹਿਲਾਂ ਤਾਂ ਬੂਹੇ ਬਾਰੀਆਂ ਖੁੱਲ੍ਹ ਜਾਣ, ਫਿਰ ਜੇ ਕੋਈ ਪਿਆਰ ਨਾਲ ਨਹੀਂ ਇਜਾਜ਼ਤ ਦਿੰਦਾ, ਫਿਰ ਆਪਦੇ ਦਮ ਨਾਲ ਆਪਦੇ ਆਰਟ ਨੂੰ, ਆਪਦੇ ਹੁਨਰ ਨੂੰ, ਆਪਦੀ ਹੋਂਦ ਨੂੰ ਮੂਹਰੇ ਲੈ ਕੇ ਆਓ ਤੇ ਬੂਹੇ ਬਾਰੀਆਂ ਖੋਲ੍ਹ।
ਖੋਲ। Thank you so much, ma'am.
Thank you.
Ma'am.